ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਦੇਖੋ ਜੀ, ਅੱਜ ਮੌਸਮ ਬਹੁਤ ਵਧੀਆ ਹੈ ਤੇ ਅੱਜ ਨਾ ਸਵੇਰੇ ਸਵੇਰੇ ਨਾ ਬਿਲਕੁਲ ਵੀ ਇੰਨੀ ਠੰਡ ਜੀ ਨਹੀਂ ਤੀ ਹੈਗੀ ਤੇ ਤੇਜ਼ ਧੁੱਪਾਂ ਤੀ, ਤੇ ਆਪਾਂ ਨੇ ਤੇਜ਼ ਧੁੱਪਾਂ ਦਾ ਅੱਜ ਲਾਹਾ ਲੈ ਲਿਆ ਏ। ਤੇ ਅੱਜ ਆਪਾਂ ਬਣਾਵਾਂਗੇ ਘਰ ਦੇ ਵਿੱਚ ਗਾਜਰਾਂ ਦਾ ਅਚਾਰ। ਦੇਖੋ ਜੀ, ਜੇ ਤਾਂ ਮੌਸਮ ਵਧੀਆ ਏ ਤਾਂ ਅਚਾਰ ਪਾਉਣ ਨੂੰ ਵੀ ਦਿਲ ਕਰਦਾ ਏ, ਤੇ ਜਿਹੜੀਆਂ ਗਾਜਰਾਂ ਨੇ ਉਹ ਨਾ ਧੁੱਪਾਂ ਦੇ ਵਿੱਚ ਸੁੱਕਣਾ ਹੈ ਚੰਗੀ ਤਰ੍ਹਾਂ। ਦੇਖੋ ਜੀ, ਆਪਾਂ ਨੇ ਨਾ ਅੱਜ ਬਣਾਵਾਂਗੇ ਗਾਜਰਾਂ ਦਾ ਅਚਾਰ, ਮਿਕਸ ਨਹੀਂ ਪਾਉਣਾ ਹੈਗਾ, ਕੱਲੀਆਂ ਗਾਜਰਾਂ ਦਾ ਹੀ ਬਣਾਵਾਂਗੇ ਆਪਾਂ ਅਚਾਰ। ਦੇਖੋ, ਆਪਾਂ ਨੇ ਨਾ 3 ਕਿਲੋ ਗਾਜਰਾਂ ਲੱਤੀਆਂ ਸੀ, ਉਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਨਾ, ਛਿੱਲ ਕੇ ਲੰਬੇ ਲੰਬੇ ਪੀਸ ਕੱਟ ਕੇ ਨਾ, ਇਹਨੂੰ ਨਾ 3 ਘੰਟੇ ਦੀ ਨਾ ਐਨ ਕੈੜੀ ਧੁੱਪਾਂ ਲਵਾਈ ਹੈ, ਤਾਂ ਕਿ ਜਿਹੜਾ ਇਹਦਾ ਪਾਣੀ ਤਾਂ ਨਾ ਐਨ ਚੰਗੀ ਤਰ੍ਹਾਂ ਸੁੱਕ ਗਿਆ। ਦੇਖੋ ਜੀ, ਚਾਹੇ ਨਾ ਆਪਾਂ ਇਹਨੂੰ ਪੱਖਾ ਚਲਾ ਦਈਏ, ਉਹਦੇ ਨਾਲ ਉਹੀ ਜਿਹੀ ਗੱਲ ਨਹੀਂ ਬਣਦੀ ਹੈਗੀ। ਜਿਹੜੀ ਚੀਜ਼ ਆਪਾਂ ਨੇ ਧੁੱਪਾਂ ਦੇ ਵਿੱਚ ਸੁਕਾਉਣੀ ਆ ਨਾ, ਫਿਰ ਉਹ ਐਨ ਚੰਗੀ ਤਰ੍ਹਾਂ ਸੁੱਕ ਕੇ ਦੇਖੋ ਐਨ ਖੜਕਣ ਲੱਗ ਗਈਆਂ ਨੇ ਗਾਜਰਾਂ। 3 ਘੰਟੇ ਦੀ ਧੁੱਪਾਂ ਲਾ ਕੇ ਨਾ ਗਾਜਰਾਂ ਆਪਣੀ ਇੱਕ ਨੰਬਰ ਬਣ ਗਈਆਂ ਨੇ। ਤੇ ਉਹਦੇ ਵਾਸਤੇ ਆਪਾਂ ਨੇ ਅਦਰਕ ਤੇ ਲਸਣ ਲੈ ਲਿਆ ਹੈ। ਹੁਣ ਇਹਨੂੰ ਨਾ ਚੰਗੀ ਤਰ੍ਹਾਂ ਆਪਾਂ ਨਾ ਗ੍ਰਾਈਂਡ ਕਰ ਲੈਂਦੇ ਆ। ਦੇਖੋ ਜੀ, ਇਹਦਾ ਤੜਕਾ ਲਾਵੇ ਨਾ ਫਿਰ ਗਾਜਰਾਂ ਨਾ ਬਹੁਤ ਜ਼ਿਆਦਾ ਟੇਸਟੀ ਬਣਦਾ ਅਚਾਰ। ਜੇ ਤੁਸੀਂ ਇਹ ਅਚਾਰ ਖਾਓਗੇ ਨਾ, ਤੁਸੀਂ ਵਾਰ-ਵਾਰ ਕਹੋਗੇ ਵੀ ਇਹ ਅਚਾਰ ਤਾਂ ਨਾ ਇੰਨਾ ਜ਼ਿਆਦਾ ਟੇਸਟੀ ਬਣਦਾ ਨਾ, ਬਹੁਤ ਜ਼ਿਆਦਾ ਟੇਸਟੀ ਬਣਦਾ। ਦੇਖੋ ਜੀ, ਆਪਾਂ ਨੇ ਨਾ ਇਸ ਤਰ੍ਹਾਂ ਹੀ ਦੈੜਾ ਜੇ ਕਰਨ ਤੇ ਨਾ ਮਸਾਲਾ ਨਹੀਂ ਤਾਂ ਬਣਾਉਣਾ ਹੈਗਾ। ਜਿੰਨਾ ਇਹ ਪੀਸ ਖੜਵੇਂ ਖੜਵੇਂ ਜੇ ਰਹਿਣਗੇ ਨਾ, ਉਨਾ ਆਪਣਾ ਅਚਾਰ ਇੱਕ ਨੰਬਰ ਬਣੂਗਾ। ਤੇ ਆਪਾਂ ਨੇ ਮਸਾਲੇ ਦਾ ਕੰਮ ਤਾਂ ਨਿਬੇੜ ਦਿੱਤਾ ਏ। ਤੇ ਇੱਧਰ ਆਪਾਂ ਹੁਣ ਧਰ ਲਈ ਹੈ ਕੜਾਹੀ। ਆਪਾਂ ਨੇ ਇਹ ਬਣਾਉਣਾ ਹੈ ਸਰੋਂ ਦੇ ਤੇਲ ਦੇ ਵਿੱਚ। ਤੇ ਆਪਣੀ ਕੜਾਹੀ ਹੁਣ ਐਨ ਚੰਗੀ ਤਰ੍ਹਾਂ ਸੁੱਕ ਗਈ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਸਰੋਂ ਦਾ ਤੇਲ। ਇਹਨੂੰ ਆਪਾਂ ਨਾ ਚੰਗੀ ਤਰ੍ਹਾਂ ਗਰਮ ਕਰੂੰਗੇ। ਇਹ ਆਪਣੇ ਘਰ ਦਾ ਹੀ ਹੈਗਾ ਸਰੋਂ ਦਾ ਤੇਲ। ਇਹਦੇ ਵਿੱਚ ਵੀ ਨਾ ਤੇਲ ਵੀ ਥੋੜਾ ਜਿਹਾ ਵੱਧੇ ਪੈਣਾ ਹੈ, ਤਾਂ ਕਿ ਨਾ ਆਪਾਂ ਨੇ ਗਾਜਰਾਂ ਨੂੰ ਕਰਨਾ ਹੈ ਫਰਾਈ, ਤਾਂ ਕਿ ਆਪਣੀਆਂ ਗਾਜਰਾਂ ਨਾ ਚੰਗੀ ਤਰ੍ਹਾਂ ਡੁੱਬ ਜਾਣ ਤੇ ਸੌਖੇ ਤਰੀਕੇ ਨਾਲ ਐ ਚੰਗੀ ਤਰ੍ਹਾਂ ਹੀ ਫਰਾਈ ਹੋ ਜਾਣ। ਚਲੋ ਜੀ, ਆਪਾਂ ਇੰਨਾ ਕੁ ਤੇਲ ਪਾ ਲੈਂਦੇ ਆ ਤੇ ਹੁਣ ਇਹਨੂੰ ਨਾ ਚੰਗੀ ਤਰ੍ਹਾਂ ਗਰਮ ਹੋਣ ਦਿੰਦੇ ਆ। ਗਰਮ ਹੋਣ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਮਿਲਦੇ ਆ। ਤੇ ਹੁਣ ਆਪਣਾ ਸਰੋਂ ਦਾ ਤੇਲ ਹੋ ਗਿਆ ਹੈ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਗਾਜਰਾਂ ਤੇ ਆਪਾਂ ਗਾਜਰਾਂ ਨੂੰ ਕਰਾਂਗੇ ਫਰਾਈ। ਦੇਖੋ ਜੀ, ਜੇ ਇਸ ਤਰ੍ਹਾਂ ਫਰਾਈ ਕਰਕੇ ਬਣਾਵੇ ਨਾ ਤੇ ਬਹੁਤ ਛੇਤੀ ਅਚਾਰ ਬਣਦਾ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣਦਾ ਹੈ। ਜਦੋਂ ਵੀ ਅਸੀਂ ਘਰ ਦੇ ਵਿੱਚ ਅਚਾਰ ਬਣਾਉਨੇ ਆ ਤੇ ਇਸ ਤਰੀਕੇ ਨਾਲ ਬਣਾਉਨੇ ਆ। ਇੱਕ ਵਾਰੀ 'ਚ ਫੇਰ ਪੈ ਜਾਣਗੀਆਂ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ।
ਚਲੋ ਜੀ, ਆਪਣੀਆਂ ਨਾ ਗਾਜਰਾਂ ਨਾ ਚੰਗੀ ਤਰ੍ਹਾਂ ਫਰਾਈ ਹੋ ਗਈਆਂ ਨੇ। ਤੁਸੀਂ ਨਾ ਇਹ ਨਾ ਇੱਕਣਾ ਚੈੱਕ ਕਰ ਸਕਦੇ ਹੋ। ਦੇਖੋ, ਐਨ ਚੰਗੀ ਤਰ੍ਹਾਂ ਹੋ ਗਈਆਂ ਨੇ ਤਿਆਰ। ਮੈਂ ਤੁਹਾਨੂੰ ਇੱਧਰਲੀ ਸਾਈਡ ਦਿਖਾਉਣੀ ਆ। ਦੇਖੋ, ਹੁਣ ਇਹਨੂੰ ਨਾ ਆਪਾਂ ਨਾ ਬਾਹਰ ਕੱਢ ਲਵਾਂਗੇ। ਇਹ ਆਪਾਂ ਨੇ ਜਿਹੜੀਆਂ ਗਾਜਰਾਂ ਰੱਖਣੀਆਂ ਨਾ, ਇਹ ਖੜਵੀਆਂ ਖੜਵੀਆਂ ਜਿਹੀਆਂ ਰੱਖਣੀਆਂ ਏ। ਜੇ ਖੜਮਾ ਖੜਮਾ ਅਚਾਰ ਨਾ ਫਿਰ ਬਹੁਤ ਵਧੀਆ ਲੱਗਦਾ ਹੈ। ਆਪਾਂ ਕੱਢ ਕੇ ਹੁਣ ਇਹਨੂੰ ਨਾ ਇੱਧਰ ਪਰਾਤ ਵਿੱਚ ਰੱਖ ਲੈਂਦੇ ਆ। ਜੇ ਆਪਾਂ ਨੇ ਇਹਨੂੰ ਨਾ ਹੋਰ ਥੋੜਾ ਜਿਹਾ ਸੇਕ ਲਵਾਤਾ, ਫਿਰ ਇਹ ਗਾਜਰਾਂ ਨਾ ਐਨ ਘੁਲ ਜਾਂਦੀਆਂ ਏ, ਫਿਰ ਉਹ ਅਚਾਰ ਨਾ ਦੇਖਣ ਨੂੰ ਤਾਂ ਵਧੀਆ ਨਹੀਂ ਲੱਗਣਾ, ਖਾਣ ਨੂੰ ਤਾਂ ਕੀ ਵਧੀਆ ਲੱਗਣਾ ਏ। ਦੇਖੋ, ਹੁਣ ਇਹਦੇ ਗਾਜਰਾਂ ਦੇ ਪੀਸ ਐ ਚੰਗੀ ਤਰ੍ਹਾਂ ਖੜਮੇ ਖੜਮੇ ਜਿਹੇ ਆ ਤੇ ਇਸ ਤਰ੍ਹਾਂ ਆਪਾਂ ਨੇ ਤੇਲ ਸਾਰਿਆਂ ਨੂੰ ਕੱਢ ਦੇਣਾ ਹੈ। ਦੇਖੋ ਜੀ, ਇਸ ਤਰ੍ਹਾਂ ਛਾਲਣੀ ਦੇ ਨਾਲ ਨਾ ਸਾਰਾ ਤੇਲ ਨਿਕਲ ਜਾਂਦਾ ਹੈ। ਆਪਾਂ ਨੇ ਦੇਖੋ ਇੱਧਰ ਪਰਾਤ ਰੱਖ ਲਈ, ਪਰਾਤ ਦੇ ਵਿੱਚ ਨਾ ਫਰਾਈ ਕਰਕੇ ਪਾ ਦਿੱਤੇ ਆ। ਜਿਹੜੇ ਆਪਣੇ ਕੋਲ ਹੋਰ ਤੀਆਂ ਨਾ, ਉਹ ਵੀ ਆਪਾਂ ਵਿੱਚ ਪਾ ਦੇਵਾਂਗੇ। ਤੇ ਆਪਾਂ ਹੁਣ ਇਹਨੂੰ ਵੀ ਚੰਗੀ ਤਰ੍ਹਾਂ ਐਨ ਫਰਾਈ ਕਰ ਲੈਂਦੇ ਆ। ਚਲੋ ਜੀ, ਇਹ ਵੀ ਗਾਜਰਾਂ ਆਪਣੀਆਂ ਐਨ ਚੰਗੀ ਤਰ੍ਹਾਂ ਫਰਾਈ ਹੋ ਗਈਆਂ ਨੇ ਤੇ ਇਹਨੂੰ ਵੀ ਆਪਾਂ ਬਾਹਰ ਕੱਢ ਲਵਾਂਗੇ। ਐਨ ਚੰਗੀ ਤਰ੍ਹਾਂ ਤੇਲ ਨਿਚੋੜ ਦੇਣਾ। ਤੇ ਆਪਾਂ ਨੇ ਇਹਦੇ ਵਿੱਚ ਨਾ ਬਿਲਕੁਲ ਵੀ ਤੇਲ ਨਹੀਂ ਛੱਡਣਾ ਹੈਗਾ। ਚਲੋ ਜੀ, ਹੁਣ ਜਿਹੜਾ ਆਪਣੇ ਕੋਲ ਹੈਗਾ ਨਾ ਵਾਧੂ ਤੇਲ ਹੈ, ਇਹਨੂੰ ਆਪਾਂ ਨਾ ਬਾਹਰ ਕੱਢ ਲੈਂਦੇ ਆ। ਬਸ ਜਿੰਨਾ ਕੁ ਆਪਾਂ ਨੇ ਤੜਕਾ ਲਾਉਣਾ ਨਾ, ਇੱਕ ਕੜਛੀ ਬਸ ਉਨਾ ਕੁ ਆਪਾਂ ਨੇ ਤੇਲ ਰੱਖਣਾ। ਜਿਹੜਾ ਆਪਾਂ ਨੇ ਲਸਣ ਤੇ ਅਦਰਕ ਦਾ ਨਾ ਪੇਸਟ ਬਣਾਇਆ ਤਾ ਨਾ, ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਦੇਵਾਂਗੇ। ਦੇਖੋ ਜੀ, ਇਹ ਪਾਉਣ ਦੇ ਨਾਲ ਨਾ ਜਿਹੜਾ ਅਚਾਰ ਦਾ ਸਵਾਦ ਇੰਨਾ ਜ਼ਿਆਦਾ ਵੱਧ ਜਾਂਦਾ ਨਾ, ਬਹੁਤ ਜ਼ਿਆਦਾ। ਕੱਲੀਆਂ ਗਾਜਰਾਂ ਖਾਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਤੁਸੀਂ ਇਹਦੇ ਵਿੱਚ ਹਰੀਆਂ ਮਿਰਚਾਂ ਵੀ ਪੀਹ ਕੇ ਪਾ ਸਕਦੇ ਆ ਤੇ ਮੈਂ ਹਰੀਆਂ ਮਿਰਚਾਂ ਨਹੀਂ ਪਾਉਣੀਆਂ ਹੈਗੀਆਂ ਤੇ ਆਪਾਂ ਸਾਬਤੀਓ ਮਿਰਚ ਇਹਦੇ ਵਿੱਚ ਪਾਵਾਂਗੇ। ਜੇ ਆਪਾਂ ਨੂੰ ਲੋੜ ਪਈ ਤਾਂ ਆਪਾਂ ਸੁੱਕੀ ਲਾਲ ਮਿਰਚ ਵਿੱਚ ਐਡ ਕਰਾਂਗੇ। ਤੇ ਹੁਣ ਆਪਾਂ ਇਹਨੂੰ ਨਾ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਨਾ 2 ਚਮਚੇ ਜੀਰੇ ਦੇ ਐਡ ਕਰਾਂਗੇ। ਤੇ ਹੁਣ ਆਪਾਂ ਨੇ ਨਾ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਹੁਣ ਆਪਾਂ ਇਹਨੂੰ ਨਾ ਐ ਚੰਗੀ ਤਰ੍ਹਾਂ ਨਾ ਮਸਾਲੇ ਨੂੰ ਐਨ ਚੰਗੀ ਤਰ੍ਹਾਂ ਭੁੰਨ ਲੈਣਾ। ਜਿੰਨਾ ਚਿਰ ਆਪਣਾ ਮਸਾਲਾ ਨਾ ਗੋਲਡ ਬਰਾਊਨ ਨਹੀਂ ਹੁੰਦਾ ਹੈਗਾ, ਉਸ ਤੇ ਮਗਰੋਂ ਫੇਰ ਆਪਾਂ ਨਾ ਇਹਦੇ ਵਿੱਚ ਸੁੱਕੇ ਮਸਾਲੇ ਐਡ ਕਰਾਂਗੇ।
ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਨਾ ਸੁੱਕੇ ਮਸਾਲੇ ਐਡ ਕਰ ਦਿੰਨੇ ਆ। ਆਪਾਂ ਨਾ ਇੱਕ ਚਮਚਾ ਐਨ ਭਰ ਕੇ ਪਾਵਾਂਗੇ ਇਹਦੇ ਵਿੱਚ ਨਮਕ ਦਾ, ਇੱਕ ਚਮਚਾ ਪਾਵਾਂਗੇ ਆਪਾਂ ਹਲਦੀ ਦਾ, ਇੱਕ ਚਮਚਾ ਪਾਵਾਂਗੇ ਆਪਾਂ ਗਰਮ ਮਸਾਲੇ ਦਾ ਤੇ ਇੱਕ ਚਮਚਾ ਹੀ ਪਾਵਾਂਗੇ ਆਪਾਂ ਲਾਲ ਮਿਰਚ ਦਾ। ਤੇ ਹੁਣ ਇਹਨੂੰ ਨਾ ਐਨ ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰ ਲੈਣਾ ਹੈ। ਤੇ ਇਹਨੂੰ ਚੰਗੀ ਤਰ੍ਹਾਂ ਐਨ ਮਿਕਸ ਕਰਨ ਤੇ ਬਾਅਦ ਨਾ ਆਪਣੀ ਦੇਖੋ ਜਿਹੜੀ ਹਲਦੀ ਆ ਨਾ, ਉਹ ਵੀ ਐਨ ਚੰਗੀ ਤਰ੍ਹਾਂ ਪੱਕ ਜਾਣੀ ਆ। ਉਸ ਤੇ ਮਗਰੋਂ ਆਪਾਂ ਨੇ ਕਿਆ ਕਰਨਾ ਨਾ, ਜਿਹੜਾ ਆਪਣੇ ਕੋਲ ਹੈਗਾ ਅਚਾਰ, ਤੇ ਉਹਨੂੰ ਐਨ ਵਿੱਚ ਆਪਾਂ ਨੇ ਹੁਣ ਐਡ ਕਰ ਦੇਣਾ ਹੈ। ਤੇ ਹੁਣ ਇਹਨੂੰ ਨਾ ਐਨ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ ਤਾਂ ਕਿ ਜਿਹੜਾ ਮਸਾਲਾ ਨਾ ਉਹ ਐਨ ਗਾਜਰਾਂ ਨੂੰ ਐਨ ਵਿੱਚ ਚੰਗੀ ਤਰ੍ਹਾਂ ਗਾਜਰਾਂ ਦੇ ਵਿੱਚ ਮਿਕਸ ਹੋ ਜਾਵੇ। ਤੇ ਇੱਧਰ ਆਪਣੇ ਕੋਲ ਹੈਗੀਆਂ ਨੇ 15-20 ਕੁ ਹੈਗੀਆਂ ਹਰੀਆਂ ਮਿਰਚਾਂ, ਇਹ ਆਪਾਂ ਨੇ ਨਾ ਇਸ ਤਰ੍ਹਾਂ ਹੀ ਸਾਬਤੀਆਂ ਵਿੱਚ ਸਿੱਟ ਦੇਣੀਆਂ। ਜੇ ਆਪਾਂ ਇਹਨੂੰ ਫਰਾਈ ਕਰਦੇ ਨਾ, ਫਿਰ ਉਹ ਖੜਮੀ ਖੜਮੀ ਜਿਹੀ ਮਿਰਚ ਨਹੀਂ ਰਹਿੰਦੀ ਹੈਗੀ। ਤੇ ਇਹਨਾਂ ਨੇ ਅਚਾਰ ਦੇ ਵਿੱਚ ਨਾ ਇਹ ਚੰਗੀ ਤਰ੍ਹਾਂ ਮਿਕਸ ਹੋ ਕੇ ਨਾ, ਤੇ ਸੇਕ ਜਦੋਂ ਲੱਗਣਾ ਨਾ ਇਹਨੇ ਮਿਰਚ ਨੇ ਨਾ ਇਹਦੇ ਵਿੱਚ ਗਾਜਰਾਂ ਦੇ ਵਿੱਚ ਐਨ ਚੰਗੀ ਤਰ੍ਹਾਂ ਪੱਕ ਜਾਣਾ। ਆਪਾਂ ਨੇ ਗੈਸ ਕੀਤਾ ਹੋਇਆ ਘੱਟ ਵੀ ਤਾਂ ਕਿ ਨਾ ਹੇਠਾਂ ਨਾ ਅਚਾਰ ਲੱਗ ਜਾਵੇ। ਇਹਨੂੰ ਨਾ ਹੌਲੀ ਹੌਲੀ ਨਾ ਸੇਕ ਲੱਗਣਾ ਬਹੁਤ ਜ਼ਰੂਰੀ ਹੈ। ਦੇਖੋ ਜੀ, ਸਾਰੀ ਕਿਚਨ ਦੇ ਵਿੱਚ ਦੇਖੋ ਅਚਾਰ ਦੀਆਂ ਕਿੰਨੀਆਂ ਜ਼ਿਆਦਾ ਖੁਸ਼ਬੂਆਂ ਆਉਣ ਲੱਗ ਗਈਆਂ ਨੇ। ਇਹ ਅਚਾਰ ਦੇ ਨਾ ਬਹੁਤ ਜ਼ਿਆਦਾ ਫਾਇਦੇ ਨੇ। ਜਿਵੇਂ ਹੁਣ ਤੁਸੀਂ ਕਿਤੇ ਬਾਹਰ ਵੀ ਜਾਣਾ ਹੁੰਦਾ ਏ, ਟਿਫਨ ਦੇ ਵਿੱਚ ਵੀ ਤੁਸੀਂ ਪਾ ਲੈ ਕੇ ਜਾ ਸਕਦੇ ਹੋ। ਘਰ ਵਿੱਚ ਕਈ ਵਾਰ ਸਬਜ਼ੀ ਨਹੀਂ ਹੁੰਦੀ ਹੈਗੀ, ਤੁਸੀਂ ਰੋਟੀ ਵੀ ਇਹਦੇ ਨਾਲ ਆਰਾਮ ਨਾਲ ਖਾ ਸਕਦੇ ਹੋ। ਨਾਲੇ ਮਿਕਸ ਅਚਾਰ ਬਣ ਗਿਆ ਆਪਣਾ ਬਹੁਤ ਵਧੀਆ। ਇਹ ਸਰਦੀਆਂ ਦੇ ਵਿੱਚ ਨਾ ਤੁਸੀਂ ਗੋਭੀ ਦਾ ਅਚਾਰ ਹੋਇਆ, ਗਾਜਰਾਂ ਦਾ ਹੋਇਆ, ਸਲਗਮਾਂ ਦਾ ਹੋਇਆ, ਮੂਲੀਆਂ ਦਾ, ਇਹ ਸਾਰੀਆਂ ਚੀਜ਼ਾਂ ਦਾ ਅਚਾਰ ਨਾ ਇਸ ਤਰ੍ਹਾਂ ਹੀ ਬਣਾ ਕੇ ਤੁਸੀਂ ਖਾ ਸਕਦੇ ਹੋ, ਨਾ ਆਪਣੀ ਫੈਮਿਲੀ ਨੂੰ ਖਿਲਾ ਸਕਦੇ, ਨਾਲੇ ਤੁਹਾਡੀ ਫੈਮਿਲੀ ਖੁਸ਼ ਹੋ ਜੂਗੀ, ਨਾਲੇ ਤੁਹਾਡੇ ਹੋਰ ਵੀ ਫਾਇਦਾ ਹੋ ਜੂਗਾ ਵੀ ਅੱਜ ਸਬਜ਼ੀ ਨਹੀਂ ਹੈਗੀ, ਚਲੋ ਆਪਾਂ ਅਚਾਰ ਨਾਲੇ ਰੋਟੀ ਖਾ ਲੈਂਦੇ ਆ। ਦੇਖੋ ਜੀ, ਆਪਾਂ ਨੇ ਹੁਣ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ। ਜੇ ਤਾਂ ਤੁਸੀਂ ਘਰ ਵਿੱਚ ਬਣਾਉਣਾ ਹੈ ਖੱਟਾ ਮਿੱਠਾ ਅਚਾਰ, ਆਪਾਂ ਨੇ ਇੱਧਰ ਨਾ ਦੇਖੋ 4-5 ਚਮਚੇ ਲਿੱਤੇ ਨੇ ਆਪਾਂ ਨੇ ਸਿਰਕੇ ਦੇ। ਇਹਦੇ ਵਿੱਚ ਨਾ ਤੁਸੀਂ ਸਿਰਕਾ ਵੀ ਪਾ ਸਕਦੇ, ਸ਼ੱਕਰ ਵੀ ਪਾ ਸਕਦੇ ਆ। ਜੇ ਤੁਸੀਂ ਗਾਜਰਾਂ ਦੇ ਅਚਾਰ ਦਾ ਸਵਾਦ ਵਧਾਉਣਾ ਹੈ ਵੀ ਅਸੀਂ ਖੱਟ ਮਿੱਠਾ ਅਚਾਰ ਪਸੰਦ ਕਰਦੇ ਆ ਤੇ ਸਾਡੀ ਫੈਮਿਲੀ ਨਾ ਖੱਟਾ ਮਿੱਠਾ ਅਚਾਰ ਨਹੀਂ ਪਸੰਦ ਕਰਦੀ, ਇਹ ਕਹਿੰਦੇ ਸਾਨੂੰ ਨਾ ਵੀ ਤਿੱਖਾ ਹੀ ਅਚਾਰ ਵਧੀਆ ਲੱਗਦਾ ਏ। ਹੁਣ ਆਪਾਂ ਨੇ ਇਹਦੇ ਵਿੱਚ ਨਾ ਬਿਲਕੁਲ ਵੀ ਸ਼ੱਕਰ ਨਹੀਂ ਮਿਕਸ ਕਰੀ ਹੈਗੀ। ਦੇਖੋ ਜੀ, ਜਿਹੜੇ 4-5 ਚਮਚੇ ਆ ਨਾ ਆਪਾਂ ਨੇ ਸਿਰਕੇ ਦੇ, ਇਹਦੇ ਵਿੱਚ ਐਡ ਕਰ ਦਿੱਤੇ ਨੇ। ਐਡ ਕਰਨ ਤੋਂ ਬਾਅਦ ਨਾ ਹੁਣ ਆਪਾਂ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਦੂਗੇ।
ਇਹ ਸਿਰਕਾ ਪਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਜੇ ਆਪਾਂ 4-5 ਚਮਚੇ ਵੀ ਸਿਰਕੇ ਦੇ ਪਾ ਦੂੰਗੇ ਨਾ, ਤੁਹਾਡਾ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੋਣਾ ਹੈਗਾ। ਨਹੀਂ ਤਾਂ ਅਚਾਰ ਨੂੰ ਨਾ ਇਸ ਤਰ੍ਹਾਂ ਉੱਲੀ ਲੱਗ ਜਾਂਦੀ ਹੈ, ਅਚਾਰ ਖਰਾਬ ਹੋ ਜਾਂਦਾ ਹੈ। ਜੇ ਤੁਸੀਂ ਸਿਰਕਾ ਪਾਉਂਗੇ ਨਾ, ਬਿਲਕੁਲ ਅਚਾਰ ਖਰਾਬ ਨਹੀਂ ਹੋਣਾ ਹੈਗਾ। ਇਹਨੂੰ ਚਾਹੇ ਨਾ ਤੁਸੀਂ ਜਿਵੇਂ ਮਰਜ਼ੀ ਨਾ ਸਟੋਰ ਕਰਕੇ ਰੱਖ ਸਕਦੇ ਫਰਿੱਜ ਦੇ ਵਿੱਚ। ਬਿਲਕੁਲ ਵੀ ਇਹਦੇ ਵਿੱਚ ਆਏਂ ਨਹੀਂ ਹੈਗਾ ਵੀ ਗਿੱਲਾ ਚਮਚਾ ਪਾਉਣਾ ਹੈ, ਸੁੱਕੇ ਚਮਚੇ ਨਾਲ ਤੁਸੀਂ ਕੱਢਣਾ ਹੈ। ਦੇਖੋ ਜੀ, ਆਪਾਂ ਇੱਕ ਚਮਚਾ ਪਾਵਾਂਗੇ ਕਲਰ ਵਾਸਤੇ ਦੇਗੀ ਮਿਰਚ ਦਾ। ਦੇਗੀ ਮਿਰਚ ਪਾਉਣ ਨਾਲ ਨਾ ਅਚਾਰ ਦਾ ਕਲਰ ਇੱਕ ਨੰਬਰ ਬਣ ਜਾਣਾ ਹੈ। ਤੇ ਹੁਣ ਆਪਾਂ ਇਹਨੂੰ ਨਾ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਦੇਖੋ, ਆਪਣਾ ਅਚਾਰ ਨਾ ਆਏਂ ਨਹੀਂ ਹੈਗਾ ਵੀ ਇਹ ਘੁਲਿਆ ਏ। ਦੇਖੋ, ਖੜਵੇਂ ਖੜਵੇਂ ਪੀਸ ਖੜੇ ਨੇ, ਦੇਖੋ ਕਿੰਨੇ ਵਧੀਆ ਲੱਗਦੇ ਨੇ। 1-2 ਮਿੰਟ ਦਾ ਸੇਕ ਲਾ ਕੇ ਨਾ ਫਿਰ ਆਪਾਂ ਇਹਨੂੰ ਨਾ ਚੰਗੀ ਤਰ੍ਹਾਂ ਬੰਦ ਕਰ ਦੂੰਗੇ ਤੇ ਜਦੋਂ ਠੰਡਾ ਹੋ ਜਾਊਗਾ, ਫਿਰ ਆਪਾਂ ਡੱਬੇ ਦੇ ਵਿੱਚ ਨਾ ਪਾ ਕੇ ਨਾ ਸਟੋਰ ਕਰਕੇ ਰੱਖ ਸਕਦੇ ਹਾਂ। ਜਦੋਂ ਤੁਹਾਡਾ ਦਿਲ ਕਰਦਾ, ਦੋ ਪੀਸ ਕੱਢੋ, ਰੋਟੀ ਨਾਲ ਖਾ ਲਓ। ਆਪਣਾ ਅਚਾਰ ਬਣ ਕੇ ਹੋ ਗਿਆ ਤਿਆਰ ਹੈ ਤੇ ਤੁਸੀਂ ਵੀ ਦੇਖ ਸਕਦੇ ਹੋ ਤੇ ਕਿੰਨਾ ਵਧੀਆ ਕਲਰ ਆਇਆ ਆਪਣੇ ਅਚਾਰ ਦਾ। ਪੂਰਾ ਹੈ ਨਾ ਰੈਸਟੋਰੈਂਟ ਤਰੀਕੇ ਨਾਲ ਆਪਾਂ ਨੇ ਬਣਾਇਆ ਹੈ। ਦੇਖੋ ਕਿੰਨਾ ਵਧੀਆ ਲੱਗਦਾ ਹੈ। ਖੜਵੇਂ ਖੜਵੇਂ ਪੀਸ ਬਣੇ, ਹਰੀਆਂ ਮਿਰਚਾਂ ਵੀ ਦੇਖੋ ਐਨ ਪੂਰੀਆਂ ਖੜਵੀਆਂ ਖੜਵੀਆਂ ਨੇ। ਤੁਸੀਂ ਵੀ ਆਪਣੇ ਘਰ ਵਿੱਚ ਇਸ ਤਰ੍ਹਾਂ ਅਚਾਰ ਬਣਾ ਸਕਦੇ ਆ। ਚਲੋ ਜੀ, ਹੁਣ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।